ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋ ਨੇ ਵੀ ਇਜਲਾਸ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੀਡੀਆ ਦੇ ਨਾਲ ਕਿਸਾਨਾਂ ਦੇ ਮੁੱਦੇ ਤੇ ਆਪਣਾ ਪ੍ਰਤੀਕਰਮ ਦਿੱਤਾ ਹੈ।
ਮੰਡੀਕਰਨ ਦੀ
ਆਇਆ ਸੀਗਾ।
ਖੇਤੀ ਨੀਤੀ ਦੇ ਵਿਰੋਧ ਦੇ ਵਿੱਚ ਚਰਚਾ ਹੋਣੀ ਹੈ ਜੀ।
ਖੇਤੀ ਨੀਤੀ ਦੇ ਵਿਰੋਧ ਚ ਕਰ ਰਹੀ ਹੈ। ਹਾਂ, ਅਸੀਂ ਸਾਰੇ ਹੱਕ 'ਚ ਹੀ ਹਾਂ ਜੀ ਉਹਦੇ, ਸਾਰੇ ਹੱਕ 'ਚ ਹੀ ਹਾਂ ਜੀ। ਮੈਨੂੰ ਲੱਗਦਾ ਵਿਰੋਧੀ ਵੀ ਹੱਕ 'ਚ ਹੀ ਆ।
ਪਰ ਪਰ ਕਾਂਗਰਸ ਇਹ ਗੱਲ ਵਿੱਚ ਸਵਾਲ ਚੱਕ ਰਹੀ ਹੈ ਜੀ। ਉਹ ਕਹਿੰਦੇ ਕਿ ਜਦੋਂ ਲਿਖ ਕੇ ਜਾਂ ਤਾਂ ਪਹਿਲਾਂ ਸੈਸ਼ਨ ਬੁਲਾਉਣਾ ਸੀਗਾ ਤੇ ਹੁਣ ਜੇ ਸੈਸ਼ਨ ਬੁਲਾਇਆ ਤਾਂ ਹੁਣ ਇਹਦੇ ਮਾਇਨੇ ਕੀ ਨੇ?
ਸਰ, ਮਾਇਨੇ ਤਾਂ ਉਹ ਅੰਦਰ ਹੀ ਬੈਠੇ ਆ ਜੀ। ਸਾਰੀ ਆਰਗੂਮੈਂਟਸ ਬਾਜਵਾ ਸਾਹਿਬ ਵੀ ਕਰਕੇ ਆਏ ਆ, ਉਹਨਾਂ ਦੇ ਬਾਕੀ ਸਾਥੀ ਵੀ ਕਰਕੇ ਆਏ ਆ। ਜੇ ਮਾਇਨੇ ਹੈ ਨਹੀਂ ਸੀ ਤਾਂ ਫਿਰ ਆਏ ਕਿਉਂ? ਜੇ ਮਾਇਨੇ ਹੈਗੇ ਤਾਂ ਤਾਂ ਹੀ ਆਏ ਨਾ ਜੀ।
ਨਹੀਂ, ਉਹ ਕਹਿੰਦੇ ਗਿਆਰਾਂ ਮਹੀਨੇ ਪਹਿਲਾਂ ਬੁਲਾ ਲੈਂਦੇ, ਗਿਆਰਾਂ ਮਹੀਨੇ ਤੋਂ ਚੱਲ ਰਹੇ ਸਰ।
ਕਹਿੰਦੇ ਆਲ ਪਾਰਟੀ ਮੀਟਿੰਗ ਬੁਲਾ ਕੇ ਫਿਰ ਇਹ ਨਿਖੇਧੀ ਕਰਨੀ ਸੀ।
ਤੁਹਾਨੂੰ ਲੱਗਦਾ ਢਿੱਲੋਂ ਸਾਹਿਬ, ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ ਜਿਸ ਤਰ੍ਹਾਂ ਪੰਜਾਬ ਦੇ ਇਸ ਵੇਲੇ ਦੇ ਹਾਲਾਤ ਨੇ?
ਸਰ, ਮਤਾ ਪੈ ਕੇ ਹੀ ਹੋਊਗੀ ਨਾ ਜੀ। ਅੱਜ ਹੀ ਇਹਨਾਂ ਨੇ ਅਸੀਂ ਮਤਾ ਪਾਉਣਾ ਸਾਡੀ ਪਾਰਟੀ ਨੇ, ਤੇ ਮੈਨੂੰ ਲੱਗਦਾ ਸੌ ਪਰਸੈਂਟ ਕਾਂਗਰਸ ਵੀ ਇਸ ਚੀਜ਼ ਦੀ ਸਪੋਰਟ ਕਰੂਗੀ, ਕਿਉਂਕਿ ਖੇਤੀ ਆਪਣਾ ਬਿੱਲ ਤਾਂ ਕਿਸੇ ਨੂੰ ਵੀ ਨਹੀਂ ਮਨਜ਼ੂਰ ਜੀ, ਕਿਸੇ ਪਾਰਟੀ ਨੂੰ ਵੀ ਨਹੀਂ ਮਨਜ਼ੂਰ, ਕਿਉਂਕਿ ਆਪਣਾ ਦੇਸ਼ ਆ ਨਾ ਜਿਹੜਾ ਜੀ, ਖਾਸ ਕਰਕੇ ਆਪਣਾ ਪੰਜਾਬ ਦੇਸ਼ ਆ, ਆਪਾਂ ਤਾਂ ਖੇਤੀ ਪ੍ਰਧਾਨ ਆ ਜੀ, ਤੇ ਜੇ ਆਪਣੇ ਕਿਸਾਨ ਹੀ ਮਰ ਗਏ ਤਾਂ ਆਪਾਂ ਤਾਂ ਪਹਿਲਾਂ ਮਰ ਗਏ ਜੀ। ਆਪਣੀ ਤਾਂ ਮੇਨ ਇੰਡਸਟਰੀ ਖੇਤੀ ਆ ਜੀ।
ਢਿੱਲੋਂ ਸਾਹਿਬ, ਇੱਕ ਤਲਵੰਡੀ।